ਹਰ ਦੇਸੀ ਮਹੀਨੇ ਦੀ ਸ਼ੁਰੂਆਤ ਤੇ ਸਵੇਰੇ ਸਵੇਰੇ ਸੋਸ਼ਲ ਮੀਡੀਆ ਤੇ ਸੁਨੇਹਿਆਂ ਦੀ ਭਰਮਾਰ ਹੁੰਦੀ ਹੈ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ ਜੀ। ਮੈਂ ਸਵਾਲ ਪੁੱਛਦਾ, ਕੀ ਹੋਇਆ ਸੀ ਸੰਗਰਾਂਦ ਨੂੰ? ਇਹ ਪਵਿੱਤਰ ਦਿਹਾੜਾ ਕਿਵੇਂ ਹੈ? ਤਾਂ ਕੋਈ ਜਵਾਬ ਨਹੀਂ ਮਿਲਦਾ। ਦਰਅਸਲ ਅਸੀਂ ਉਹਨਾਂ ਕਰਮਕਾਂਡਾਂ ਵਿੱਚ ਬੁਰੀ ਤਰ੍ਹਾਂ ਫਸੇ ਹੋਏ ਹਾਂ ਜਿਨ੍ਹਾਂ ਵਿੱਚੋਂ ਕੱਢਣ ਲਈ ਗੁਰੂ ਸਾਹਿਬਾਨ ਯਤਨ ਕਰਦੇ ਰਹੇ। ਬੜੀਆਂ ਗੱਲਾਂ ਹਨ ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਕਹੇ ਅਨੁਸਾਰ ਸਮਝਿਆ ਹੀ ਨਹੀਂ। ਗੁਰਦੁਆਰਾ ਪ੍ਰਬੰਧ ਅਤੇ ਭਾਈਆਂ ਨੇ ਇਸ ਨੂੰ ਆਪਣੇ ਆਮਦਨ ਦੇ ਸਾਧਨ ਵਾਂਗੂ ਵੇਖਿਆ ਹੈ। ਬੇਸ਼ੱਕ ਅਜਿਹਾ ਕਰਦਿਆਂ ਗੁਰੂ ਦਾ ਸਿਧਾਂਤ ਪਿੱਛੇ ਚੱਲ ਗਿਆ ਹੈ। ਆਓ ਹੁਣ ਥੋੜਾ ਸੰਗਰਾਂਦ ਬਾਰੇ ਸਮਝੀਏ। ਸੰਗਰਾਂਦ ਭਾਵ ਸੰਕਰਾਂਤ, ਸੂਰਜ ਕ੍ਰਾਂਤੀ, ਸੂਰਜ ਦਾ ਇੱਕ ਰਾਸ ਤੋਂ ਦੂਸਰੀ ਰਾਸ ਵਿੱਚ ਪ੍ਰਵੇਸ਼ ਹੋਣਾ। ਧਿਆਨਯੋਗ ਗੱਲ ਇਹ ਹੈ ਕਿ ਜਿਸ ਮੱਤ ਨਾਲ ਸੰਬੰਧਿਤ ਇਹ ਦਿਨਾਂ ਦਾ ਵਰਤਾਰਾ ਹੈ, ਉਹਨਾਂ ਨੇ ਆਪ ਇਸ ਨੂੰ ਮਨਾਉਣਾ ਛੱਡ ਦਿੱਤਾ ਹੈ। ਸਿਰਫ ਇੱਕ ਸੰਕ੍ਰਾਂਤੀ ਮਕਰ ਸਕਰਾਂਤੀ ਮਨਾਈ ਜਾਂਦੀ ਹੈ। ਗੁਰਮਤਿ ਵਾਲਿਆਂ ਨੇ ਇਸ ਕਰਮਕਾਂਡ ਦਾ ਸਾਰਾ ਭਾਰ ਆਪਣੇ ਸਿਰ ਪਾ ਲਿਆ ਹੈ। ਇਹ ਬਾਰਾਂ ਦੀਆਂ ਬਾਰਾਂ ਪਵਿੱਤਰ ਦਿਹਾੜਾ ਕਹਿ ਕੇ ਮਨਾਉਂਦੇ ਹਨ, ਜਦੋਂ ਕਿ ਗੁਰਮਤਿ ਅਨੁਸਾਰ ਅਜਿਹਾ ਕੁਝ ਨਹੀਂ। ਸੰਗਰਾਂਦ ਸ਼ਬਦ ਦਾ ਗੁਰਬਾਣੀ ਵਿੱਚ ਕਿਤੇ ਕੋਈ ਜ਼ਿਕਰ ਨਹੀਂ। ਜੋ ਬਾਣੀ ਇਸ ਦਿਨ ਪੜ੍ਹ ਕੇ ਸੁਣਾਈ ਜਾਂਦੀ ਹੈ, ਬਾਰਾਂ ਮਾਹਾਂ ਮਾਝ, ਗੁਰੂ ਅਰਜਨ ਦੇਵ ਜੀ ਦੀ ਰਚਨਾ ਹੈ, ਜਿਸ ਦੇ ਵਿੱਚ ਜ਼ਿਕਰ ਆਉਂਦਾ ਹੈ, ਮਾਹ ਦਿਵਸ ਮੂਰਤ ਭਲੇ ਜਿਨ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਉਸ ਵਿਅਕਤੀ ਲਈ ਸਾਰੇ ਮਹੀਨੇ, ਸਾਰੇ ਦਿਨ ਅਤੇ ਮਹੂਰਤ ਹੀ ਸ਼ੁਭ ਹਨ ਜਿਸ ਉੱਤੇ ਵਾਹਿਗੁਰੂ ਦੀ ਕਿਰਪਾ ਹੋਵੇ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਵਾਹਿਗੁਰੂ ਦੀ ਕਿਰਪਾ ਹਾਸਲ ਕਿਵੇਂ ਹੁੰਦੀ ਹੈ? ਇਹ ਗੁਰੂ ਦੇ ਹੁਕਮ ਵਿੱਚ ਤੁਰ ਕੇ ਹੁੰਦੀ ਹੈ ਜਾਂ ਹੁਕਮ ਨੂੰ ਤੋੜ ਕੇ ਹੁੰਦੀ ਹੈ? ਸ਼ੁਰੂਆਤੀ ਦੌਰ ਵਿੱਚ ਗੁਰਦੁਆਰਾ ਸਾਹਿਬ ਅੱਜ ਵਾਂਗੂ ਪਿੰਡ-ਪਿੰਡ, ਸ਼ਹਿਰ-ਸ਼ਹਿਰ ਨਹੀਂ ਸਨ। ਲੋਕ ਦੂਰੋਂ-ਦੂਰੋਂ ਚੱਲ ਕੇ ਇਤਿਹਾਸਕ ਗੁਰਦੁਆਰਿਆਂ ਵਿੱਚ ਪਹੁੰਚਦੇ ਸਨ, ਜਾਂ ਉਸ ਤੋਂ ਵੀ ਪਿੱਛੇ ਜਾ ਕੇ ਕਹੀਏ ਕਿ ਜਿੱਥੇ ਗੁਰੂ ਸਾਹਿਬ ਆਪ ਸਤਸੰਗ ਕਰਦੇ ਸਨ, ਉੱਥੇ ਪਹੁੰਚਦੇ ਸਨ। ਇੱਕ ਇਤਿਹਾਸਕ ਗਲਤੀ ਹੋਈ ਹੈ ਕਿ ਵਿਸ਼ੇਸ਼ ਸਤਸੰਗ ਲਈ ਅਨਮਤ ਦੇ ਦਿਨ ਜਿਨ੍ਹਾਂ ਦਿਨਾਂ ਉੱਤੇ ਪਹਿਲੋਂ ਹੀ ਇਕੱਠ ਹੁੰਦਾ ਆ ਰਿਹਾ ਸੀ, ਉਹਨਾਂ ਨੂੰ ਚੁਣ ਲਿਆ ਗਿਆ। ਗੁਰੂ ਦੀ ਸਿੱਖਿਆ ਪਿੱਛੇ ਧੱਕ ਦਿੱਤੀ ਗਈ। ਉਹਨਾਂ ਦਿਨਾਂ ਨਾਲ ਜੁੜੇ ਹੋਏ ਸੰਕਲਪ ਮੁੱਖ ਹੋ ਗਏ। ਮਹਿਜ ਇੱਕ ਹਵਾਲਾ ਮਿਲਦਾ ਹੈ ਵਿਸ਼ੇਸ਼ ਸਤਸੰਗ ਦਾ ਭਾਈ ਨੰਦ ਲਾਲ ਜੀ ਦੀ ਰਚਨਾ ਵਿੱਚ। ਰੋਜ ਜੁਮੂਆ ਮੋਮਨਾਨ ਪਾਕਬਾਜ਼, ਗਿਰਦ ਮੀ ਆਇੰਦ ਅਜ ਬਹਿਰ ਨਿਮਾਜ਼, ਹਮ ਚੁਨਾ ਦਰ ਮਜ਼ਹਬ ਮਹਿ ਸਾਧ ਸੰਗ, ਕਜ਼ ਮੁਹੱਬਤ ਬਾ ਖੁਦਾ ਦਾ ਰੰਗ ਰੰਗ, ਗਿਰਦ ਮੀ ਆਇੰਦ ਦਰ ਮਾਹੇ ਦੁਬਾਰ, ਬਹਿਰ ਜ਼ਿਕਰ ਖਾਸ ਆਏ ਪਰਵਰਦਗਾਰ। ਜਿੱਥੇ ਉਹ ਜ਼ਿਕਰ ਕਰਦੇ ਹਨ ਕਿ ਜਿਸ ਤਰ੍ਹਾਂ ਇਸਲਾਮਿਕ ਭਾਈਚਾਰੇ ਵਿੱਚ ਉਹਨਾਂ ਦੇ ਰੋਜ਼ ਦੇ ਨਿਤਨੇਮ ਤੋਂ ਬਿਨਾਂ ਇੱਕ ਵਿਸ਼ੇਸ਼ ਨਮਾਜ਼ ਪੜ੍ਹਨ ਲਈ ਜੁਮੇ ਵਾਲੇ ਦਿਨ ਸਾਰਾ ਭਾਈਚਾਰਾ ਇਕੱਠਾ ਹੁੰਦਾ ਹੈ, ਉਸੇ ਤਰ੍ਹਾਂ ਸਾਡੇ ਵੀ ਦੋ ਦਿਨਾਂ ਉੱਤੇ ਮਹੀਨੇ ਵਿੱਚ ਦੋ ਵਾਰ ਵਿਸ਼ੇਸ਼ ਸਤਸੰਗ ਹੁੰਦਾ ਹੈ।
ਮੇਰਾ ਖਿਆਲ ਹੈ ਕਿ ਇਹ ਦੂਸਰਾ ਦਿਨ ਪੂਰਨਮਾਸ਼ੀ ਵੱਲ ਇਸ਼ਾਰਾ ਹੈ, ਪਰ ਹੁਣ ਤਾਂ ਕਰਮਕਾਂਡ ਇੰਨਾ ਭਾਰੂ ਹੈ ਕਿ ਹੋਰ ਵੀ ਕਈ ਦਿਨ ਵਿਸ਼ੇਸ਼ ਕਰਕੇ ਮੰਨੇ ਜਾ ਰਹੇ ਹਨ। ਹੁਣ ਆਪਾਂ ਵੇਖਣਾ ਹੈ ਕਿ ਇਹ ਸੰਗਰਾਂਦ ਨੂੰ ਹੁੰਦਾ ਸਤਸੰਗ ਸਤਸੰਗ ਰਹਿ ਗਿਆ ਹੈ ਜਾਂ ਕਰਮਕਾਂਡ ਹੋ ਗਿਆ। ਦਰਅਸਲ ਕਰਮਕਾਂਡ ਹੋ ਗਿਆ ਮਿਲਦਾ ਹੈ। ਗੁਰਬਾਣੀ ਵਿੱਚ ਕਈ ਸਾਰੇ ਉਸ ਸਮੇਂ ਦੇ ਪ੍ਰਚਲਿਤ ਕਾਵਿ ਰੂਪ ਵਰਤੇ ਗਏ ਹਨ, ਜਿਵੇਂ ਕਿ ਘੋੜੀਆਂ, ਅਲਾਹਣੀਆਂ, ਦਿਨ, ਰੈਣ, ਪਹਿਰੇ, ਛੰਤ ਆਦਿ। ਉਸੇ ਤਰ੍ਹਾਂ ਬਾਰਾਂ ਮਾਹ ਵੀ ਇੱਕ ਕਾਵਿ ਰੂਪ ਹੈ। ਦੋ ਬਾਰਾਂ ਮਾਹ ਨਾਂ ਦੀਆਂ ਬਾਣੀਆਂ ਗੁਰਬਾਣੀ ਵਿੱਚ ਦਰਜ ਮਿਲਦੀਆਂ ਹਨ, ਇੱਕ ਗੁਰੂ ਅਰਜਨ ਦੇਵ ਜੀ ਦੀ, ਇੱਕ ਗੁਰੂ ਨਾਨਕ ਦੇਵ ਜੀ ਦੀ। ਇੱਕ ਬਾਰਾਂਮਾਹਾਂ ਗੁਰੂ ਗੋਬਿੰਦ ਸਿੰਘ ਜੀ ਦਾ ਲਿਖਿਆ ਵੀ ਮਿਲਦਾ ਹੈ, ਜਿਸ ਦਾ ਜ਼ਿਕਰ ਪ੍ਰਿੰਸੀਪਲ ਸਤਬੀਰ ਸਿੰਘ ਨੇ ਆਪਣੀ ਕਿਤਾਬ ਬਾਰਾਂ ਮਾਹਾਂ ਤਿੰਨੇ ਵਿੱਚ ਕੀਤਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਬਾਰਾਂ ਮਾਹਾਂ ਵਿੱਚ ਮਹੀਨਿਆਂ ਨੂੰ ਲੈ ਕੇ ਯੁੱਧ ਚਿੱਤਰਨ ਦੇ ਦ੍ਰਿਸ਼ ਹਨ। ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਜਿਵੇਂ ਕਰਮਕਾਂਡ ਦੇ ਤੌਰ ਤੇ ਅਸੀਂ ਬਾਰਾਂ ਮਾਹਾਂ ਮਾਝ ਪੜ੍ਹਦੇ ਹਾਂ, ਕੀ ਉਸੇ ਤਰ੍ਹਾਂ ਕਦੇ ਯੁੱਧ ਚਿੱਤਰਨ ਵਾਲੇ ਨੂੰ ਵੀ ਪੜ੍ਹਿਆ ਹੈ? ਜਵਾਬ ਨਹੀਂ ਹੋਏਗਾ। ਬਹੁਤਾਤ ਵਿੱਚ ਤਾਂ ਇਸ ਬਾਰੇ ਜਾਣਦੇ ਵੀ ਨਹੀਂ। ਸੋ ਸਾਨੂੰ ਇਸ ਰਚਨਾ ਨੂੰ ਇੱਕ ਕਾਵਿ ਵੰਨਗੀ ਦੇ ਤੌਰ ਤੇ ਹੀ ਸਮਝਣਾ ਚਾਹੀਦਾ ਹੈ ਅਤੇ ਇਸੇ ਵਿੱਚ ਮਿਲੇ ਮੁੱਖ ਇਸ਼ਾਰੇ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ, ਜੋ ਸਾਨੂੰ ਦਿਨਾਂ, ਮਹੀਨਿਆਂ, ਮਹੂਰਤਾਂ, ਸ਼ੁਭ ਅਸ਼ੁਭ ਨਾਲ ਜੁੜੇ ਸਾਰੇ ਕਰਮਕਾਂਡਾਂ ਤੋਂ ਬਾਹਰ ਕੱਢਦਾ ਹੈ। ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਗੁਰੂ ਸਾਹਿਬ ਦਾ ਆਦੇਸ਼ ਤਾਂ ਹਰ ਕੋ ਨਾਮ ਜਪ ਨਿਰਮਲ ਕਰਮ ਦਾ ਹੈ। ਬਹੁਤ ਹੀ ਸਾਦਾ ਹੈ ਕਿ ਵਿਅਕਤੀ ਆਦਿ ਸੱਚ ਦੀ ਯਾਦ ਵਿੱਚ ਉਸਦੇ ਸਿਮਰਨ ਦੁਆਰਾ ਯਾਦ ਯਾਦ ਦੁਆਰਾ ਜੁੜੇ ਅਤੇ ਜੀਵਨ ਵਿੱਚ ਆਪਣੇ ਕਰਮ ਨੂੰ ਮੈਲ ਰਹਿਤ ਰੱਖੇ। ਹਾਂ, ਵਿਸ਼ੇਸ਼ ਸਤਸੰਗ ਲਈ ਸਥਾਨਕ ਸੰਗਤ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਛੁੱਟੀ ਵਾਲੇ ਜਾਂ ਕੋਈ ਹੋਰ ਦਿਨ ਚੁਣੇ ਜਾ ਸਕਦੇ ਹਨ। ਮੈਂ ਸਮਝਦਾ ਹਾਂ ਕਿ ਕੁਝ ਕੋਸ਼ਿਸ਼ ਕਰੀਏ ਤਾਂ ਅਜੇ ਵੀ ਪਿੱਛੇ ਕੀਤੀਆਂ ਗਲਤੀਆਂ ਵਿੱਚੋਂ ਨਿਕਲਿਆ ਜਾ ਸਕਦਾ ਹੈ।